ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਤੇ ਅੱਜ ਆਪਾਂ ਸ਼ੁੱਕਰਵਾਰ ਦਿਨ ਹੋ ਗਿਆ, ਕੰਮ ਤੇ ਚੱਲੇ ਆਂ। ਤੇ ਟਾਈਮ ਹੋ ਗਿਆ 7 ਵੱਜ ਕੇ 40 ਮਿੰਟ, 8 ਵਜੇ ਲੱਗਣਾ ਆਪਾਂ ਕੰਮ ਤੇ। ਤੇ ਸਵੇਰ ਦਾ ਦਿਨ ਆ, ਧੁੱਪ ਨਿਕਲਣੀ ਸ਼ੁਰੂ ਹੋ ਗਈ ਆ ਤੇ ਦੁਪਹਿਰ ਤੱਕ ਐਨ ਪੂਰੀ ਗਰਮੀ ਹੋ ਜਾਂਦੀ ਆ ਤੇ 30-32 ਡਿਗਰੀ ਹੋ ਜਾਂਦਾ। ਤੇ ਇਸ ਟਾਈਮ 15 ਡਿਗਰੀ ਆ ਤੇ ਹਵਾ ਚੱਲ ਰਹੀ ਉੱਦਾਂ ਹੁਣ ਤਾਂ, ਦੁਪਹਿਰ ਤੱਕ ਗਰਮੀ ਹੋ ਜਾਂਦੀ ਆ। ਤੇ ਆਪਾਂ ਨੂੰ ਕੰਮ ਤੇ ਜਾਣ ਨੂੰ ਲੱਗਦਾ ਟਾਈਮ 2 ਤੋਂ 2.5 ਮਿੰਟ ਗੱਡੀ 'ਚ ਲੱਗ ਗਈ ਆ। ਤੇ ਮੈਂ ਕਿਹਾ ਅੱਜ ਵਲੌਗ ਬਣਾ ਲਈਏ ਕੰਮ ਦਾ ਵੀ। ਜਿਹੜੇ ਆਪਣੇ ਨਵੇਂ ਸਬਸਕ੍ਰਾਈਬ ਜੁੜੇ ਆ, ਸਾਰਿਆਂ ਦਾ ਧੰਨਵਾਦ। ਤੇ ਅੱਜ ਆਪਾਂ ਕੰਮ ਕਰਨਾ ਸਾਰਾ ਦਿਨ ਤੇ ਫਿਰ ਸ਼ਨੀ ਐਤਵਾਰ ਦੀ ਛੁੱਟੀ ਆ ਕੰਮ ਦੀ। ਕੱਲ੍ਹ ਨੂੰ ਸ਼ਨੀਵਾਰ ਹੋ ਗਿਆ, ਦੋ ਛੁੱਟੀਆਂ, ਫਿਰ ਸੋਮਵਾਰ ਨੂੰ ਜਾਣਾ ਕੰਮ ਤੇ ਆਪਾਂ। ਲੋਕੀ ਗੱਡੀਆਂ ਰਾਹ 'ਚ ਲਾ ਕੇ ਬਸ ਫਰਿੱਜ ਲਾ ਦਿੰਦੇ ਆ। ਇੱਧਰ ਨੂੰ ਲੋਕੀ ਸੈਰ ਕਰਨ ਜਾ ਰਹੇ ਆ, ਵਧੀਆ ਤੁਰਨ ਨੂੰ ਰਾਹ। ਅੰਗੂਰਾਂ ਦੀਆਂ ਵੇਲਾਂ ਵੀ ਬਸ ਹੁਣ ਲੱਗਣ ਵਾਲੇ ਆ ਇਹਨਾਂ ਨੂੰ। ਹੁਣ ਤਾਂ ਬੱਦਲਵਾਈ ਹੋਈ ਆ ਨਾਲ, ਪਰ ਬਾਅਦ ਚ ਧੁੱਪ ਨਿਕਲ ਆਉਣੀ ਆ। ਤੇ ਲਓ ਜੀ, ਆਪਾਂ ਆ ਗਏ ਹੁਣ ਕੰਮ ਤੇ। ਇੰਨਾ ਕੁ ਟਾਈਮ ਲੱਗਾ ਬਸ ਆਪਾਂ, 2 ਮਿੰਟ 20 ਸੈਕਿੰਡ। ਲਓ ਜੀ, ਆਹ ਆਪਣੀ parcheggio। ਚੱਲੀਏ ਹੁਣ ਕੰਮ ਤੇ, ਵਲੌਗ ਨੂੰ ਕੰਟੀਨਿਊ ਕਰਦੇ ਆਪਾਂ। ਲਓ ਵੀ, ਕੰਮ ਤੋਂ ਛੁੱਟੀ ਹੋ ਗਈ ਆਪਾਂ ਨੂੰ ਅੱਧੇ ਦਿਨ ਦੀ, 12 ਵੱਜ ਗਏ। ਹੁਣ ਚੱਲੀਏ ਘਰ ਨੂੰ, ਜਾ ਕੇ ਖਾਂਦੇ ਰੋਟੀ ਪਾਣੀ। ਤੇ ਗਰਮੀ ਹੋ ਗਈ ਬਹੁਤ, 34 ਡਿਗਰੀ ਆ।
ਇੱਥੇ ਦੀ ਗਰਮੀ ਵੀ ਬਹੁਤ ਖਤਰਨਾਕ ਆ, ਉਮੀਦ ਬਹੁਤ ਆ। ਚਲੋ ਹੁਣ ਘਰ ਜਾ ਕੇ ਮਿਲਦੇ ਆ ਤੇ ਵਲੌਗ ਨੂੰ ਕੰਟੀਨਿਊ ਕਰਦੇ ਆ। ਆਵਾਜ਼ ਘੱਟ ਕਰੀ ਟੀਵੀ ਦੀ। ਆ ਲਓ ਜੀ, ਸ਼ਾਨਾ ਵੀ ਆ ਗਿਆ। ਸ਼ਾਨਾ, ਕਿੱਦਾਂ, ਸਹੀ ਆ?
ਸਹੀ ਆ।
ਤੇ ਗਰਮੀ ਬਹੁਤ ਆ ਬਾਹਰ। ਚੱਲ ਹੁਣ ਇਹਨਾਂ ਤੇ ਛੁੱਟੀਆਂ ਆ, ਸਹੀ ਆ, ਅੰਦਰ ਸਹੀ ਆ ਨਿਆਣੇ, ਤੇ ਬਾਹਰ ਬਹੁਤ ਗਰਮੀ ਆ। ਤੇ ਕੀ ਕੀ ਖੇਡਿਆ ਅੱਜ?
ਹਾਂ, ਅੱਜ ਆਪਾਂ ਉੱਥੇ ਬਾਲ ਨਾਲ ਖੇਡਦੇ ਸੀ।
ਜੋ ਬਣਾਇਆ ਸੀ?
ਜੋ ਬਣਾਇਆ ਸੀ।
ਹਾਂ, ਕਿੰਨੇ ਘੰਟੇ ਖੇਡੇ?
5 ਵਜੇ ਗਏ ਸੀ ਬਾਹਰ।
ਹਾਂ, ਤੇ ਆਇਆ ਕਿੰਨੇ ਵਜੇ ਸੀ?
Un'ora e 30 minuti ਖੇਡੇ।
ਸਿਰਫ?
ਸਿਰਫ।
ਜ਼ਿਆਦਾ ਖੇਡਿਆ ਹੋਣਾ। Quattro ore.
Quattro ore.
ਫੇਰ?
ਜ਼ਿਆਦਾ।
ਹਾਂ। ਕੀ ਕੀ ਚਾਟ ਪਾਇਆ ਸੀ?
No.
ਨੋ। ਚਲੋ, ਹੁਣ ਖੇਡਾਂ ਨਾ ਖੇਡਾਂ?
ਹਾਂ।
ਖੇਡਾਂ?
Ma no, tak.
ਹਾਂ। ਵੀਰਾ ਦੇਖ ਲਾ, ਉਹਨੇ ਖੇਡਾਂ ਹੁਣ ਲਿਆਂਦੀਆਂ ਤੇ ਪਈਆਂ ਉੱਥੇ। ਖੇਡਾਂ ਪਰੇ ਪਈਆਂ ਵੀਰ ਦੀਆਂ, ਹੁਣ ਫੋਨ ਚੱਕਿਆ। ਤੇ ਹੁਣ ਆਪਾਂ ਕੱਲ੍ਹ ਨੂੰ ਵਲੌਗ ਪਾਵਾਂਗੇ, ਠੀਕ ਆ?
ਓਕੇ।
ਚਲੋ। ਵੀਰਾ ਅੱਜ ਇਕੱਲਾ ਹੀ ਰਹਿ ਗਿਆ ਘਰੇ। ਇਹਦੀ ਮੰਮੀ ਤੇ ਸ਼ਾਨ ਗਏ ਸੀਗੇ ਦਵਾਈ ਲੈਣ। ਤੇ ਵੀਰਾ ਅੱਜ ਇਕੱਲਾ ਰਿਹਾ, ਹੈ ਨਾ? ਵੀਰਾ ਬਰਾਵੋ ਆ, ਜੋ ਬਣ ਕੇ ਰਿਹਾ ਇਹ। ਹੈ ਨਾ? ਹੈ ਨਾ ਵੀਰੇ? ਹਾਂ। ਉਹਦਾ ਰਹਿ ਲੈਂਦਾ ਹੈ ਨਾ? ਕਿੰਨੇ ਘੰਟੇ ਰਿਹਾ? 1 ਘੰਟਾ? ਛੇਤੀ ਆ ਗਏ ਸੀ? ਹਾਂ। ਇਹ ਉੱਥੇ ਖੇਡਾਂ ਨਾਲ ਖੇਡੀ ਗਿਆ ਹੈ। ਵੀ ਗਾਮੀ। ਗਾਮੀ। ਨੋ ਗਾਮੀ।
You.
ਓ ਜੀ। ਬੰਦੂਕ ਕਿਹੜੀ ਹੈ ਤੇਰੇ ਕੋਲ? ਤੇਰੇ ਕੋਲ ਬੰਦੂਕ ਕਿਹੜੀ ਹੈ? ਦਿਖਾ ਦੇ। ਓ ਵੀ ਬੰਦੂਕ। ਉਹਨਾਂ ਦੇ ਵਿੱਚ ਵੜ ਗਈਆਂ ਸੀ ਸਾਡੀ।
ਲਓ ਜੀ, ਆ ਗਏ ਆਪਾਂ ਘਰੇ। ਟਾਈਮ ਵੀ 5:30 ਹੋ ਗਿਆ ਤੇ ਬਹੁਤ ਗਰਮੀ ਆ ਬਾਹਰ। ਸਿਰ ਦੁਖਣ ਲੱਗ ਪਿਆ ਗਰਮੀ ਨਾਲ ਕਰਕੇ, ਧੁੱਪ ਏਦਾਂ ਪੈਂਦੀ ਆ ਨਾ ਉੱਪਰੋਂ। ਤੇ ਹੁਣ ਮਾੜੀ ਜਿਹੀ ਰੈਸਟ ਕਰਦੇ ਆਂ, ਫਿਰ ਨਹਾਉਂਦੇ ਆ, ਫਿਰ ਬਾਅਦ 'ਚ ਆਪਾਂ ਰੋਟੀ ਪਾਣੀ ਖਾਂਦੇ ਆ। ਸਹੀ ਆ ਸ਼ਾਨੇ? ਸ਼ਾਨੇ ਉਹਨਾਂ ਨੂੰ ਮੌਜ ਆ, ਇੱਕ ਲੈਪਟਾਪ ਲੈ ਕੇ ਬੈਠਾ ਸ਼ਾਨਾ, ਇੱਕ ਉੱਧਰ ਫੋਨ ਲੈ ਕੇ ਬੈਠਾ ਗੁਰਵੀਰ। ਅੰਦਰ ਏਸੀ ਚੱਲ ਰਿਹਾ। ਹੈ ਨਾ ਸ਼ਾਨੇ? ਸਹੀ ਆ?
ਸਹੀ ਆ।
ਓਕੇ, ਆ ਜਾ ਉਰੇ। ਨਹਾ ਕੇ ਹਟਿਆ?
ਨਹਾ ਕੇ ਹਟਿਆ।
ਹਾਂ, ਸ਼ਾਨਾ ਨਹਾ ਕੇ ਹਟਿਆ, ਗੁਰਵੀਰ ਵੀ ਨਹਾ ਕੇ ਹਟਿਆ, ਠੰਡੇ ਥਾਂ ਬੈਠੇ ਆ ਤੇ ਸਾਰੇ ਹੀ ਨਹਾ ਕੇ ਹਟੇ ਆ। ਸ਼ਾਨੇ?
ਹਾਂ।
ਕਿੱਦਾਂ ਛੁੱਟੀਆਂ ਚੱਲ ਰਹੀਆਂ?
ਹਾਂ, ਸਹੀ।
ਸਹੀ ਆ?
ਸਹੀ।
ਓਕੇ, ਚਲੋ ਵੀਰੇ ਉਰੇ ਆ। ਵੀਰ, ਵੀਰ ਕੋ ਆ।
ਗੁਰਵੀਰ।
ਵੀਰ, ਵੀਰ ਕੋ ਆ। ਸਤਿ ਸ੍ਰੀ ਅਕਾਲ ਕਰ ਦੇ ਇੱਧਰ।
ਸਤਿ ਸ੍ਰੀ।
ਇੱਧਰ, ਇੱਧਰ। ਵੀਰੇ ਕੋ ਆ। ਕਰ, ਕਰ ਦੇ।
ਸਤਿ ਸ੍ਰੀ।
ਤੇ ਕੀ ਹਾਲ ਚਾਲ ਆ? ਠੀਕ ਆ?
ਠੀਕ।
ਹਾਂ, ਤੂੰ ਵੀ ਨਹਾ ਕੇ ਹਟੀ? ਠੰਡੀ ਹੋਈ ਆ ਬੀੜੀ ਵੀ। ਚਲੋ ਠੀਕ ਹੈ ਜੀ, ਹੁਣ ਆਪਾਂ ਮੈਨੂੰ ਜੂਸ ਦੇ ਦੇ ਮਾੜਾ ਜਿਹਾ। ਜੂਸ ਪੀਂਦੇ ਆ ਹੁਣ, ਸਿਰ ਨੂੰ ਠੰਡਾ ਕਰਦੇ ਆ, ਗਰਮ ਹੋਇਆ ਅੱਜ। ਚਲੋ, ਕਿੰਨੇ ਬਾਹਰ ਜੇ 34 ਡਿਗਰੀ ਆ, ਦੇਖ ਲਾ, ਅੰਦਰ ਇੱਥੇ ਆਪਣੇ ਸਹੀ ਆ 22 ਡਿਗਰੀ। ਚਲੋ ਹੁਣ ਮਿਲਦੇ ਤੁਹਾਨੂੰ ਕੱਲ੍ਹ ਦੇ ਵਲੌਗ ਦੇ ਵਿੱਚ। ਛੋਟਾ ਜਿਹਾ ਆਪਣਾ ਵਲੌਗ ਸੀ। ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਕਰੋ ਚੈਨਲ ਨੂੰ। ਸਾਰਿਆਂ ਦਾ ਧੰਨਵਾਦ, ਸਤਿ ਸ੍ਰੀ ਅਕਾਲ।